ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਨਸੀਬ ਸਿੰਘ ਵਿਰਕ। ਪਿਆਰੇ ਪੱਤਰਕਾਰ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਦਿਨਾਂ ਤੋਂ ਮੈਂ ਹਲਕਾ ਜਗਰਾਉਂ ਦੀ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਖਿਲਾਫ ਤੱਥਾਂ ਨਾਲ ਖਬਰਾਂ ਪ੍ਰਕਾਸ਼ਿਤ ਕਰਦਾ ਆਇਆ, ਜਿਸ ਨੂੰ ਲੈ ਕੇ ਬੀਤੇ ਦਿਨਾਂ ਦੇ ਵਿੱਚ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਆਪਣੇ ਗੁੰਡਾ ਅਨਸਰਾਂ ਨੂੰ ਭੇਜ ਕੇ ਮੇਰੇ ਤੇ ਕਾਤਲਾਨਾ ਹਮਲਾ ਕਰਵਾਇਆ, ਜਿਸ ਦੇ ਵਿੱਚ ਮੇਰੇ ਸੱਟਾਂ ਵੀ ਲੱਗੀਆਂ ਅਤੇ ਮੇਰੀ ਗੱਡੀ ਨੂੰ ਵੀ ਤੋੜ ਭੰਨ ਕੇ ਚਕਨਾਚੂਰ ਕਰ ਦਿੱਤਾ ਗਿਆ। ਇਸ ਤੋਂ ਬਾਅਦ ਅਸੀਂ F I F I R ਕਰਨ ਦੇ ਲਈ ਬਿਆਨ ਕਲਮਬੱਧ ਕਰਵਾਏ, ਪਰ ਐਫ ਆਈ ਆਰ ਹੋਣ ਤੋਂ ਪਹਿਲਾਂ ਪਹਿਲਾਂ ਅਸੀਂ ਜਿਹੜੇ ਨੰਬਰ ਤੋਂ ਕਾਲ ਆ ਰਹੀ ਸੀ ਜਾਂ ਜਿਹੜੇ ਮੇਰੇ ਤੇ ਹਮਲਾ ਕਰਨ ਵਾਲੇ ਦੋਸ਼ੀ ਸੀ, ਉਹਨਾਂ ਦਾ ਖੁਲਾਸਾ ਆਪਣੇ ਇੱਕ ਚੈਨਲ ਰਾਹੀਂ ਕਰ ਦਿੱਤਾ ਸੀ ਕਿ ਕੌਣ ਬੰਦੇ ਨੇ ਮੇਰੇ ਤੇ ਹਮਲਾ ਕਰਨ ਵਾਲੇ। ਤੇ ਇਹਦੇ ਵਿੱਚ ਉਸ ਦੇ ਵਿੱਚ ਇਹ ਵੀ ਖੁਲਾਸਾ ਹੋਇਆ ਸੀ ਕਿ ਮੇਰੇ ਤੇ ਹਮਲਾ ਕਰਨ ਵਾਲੇ ਹਲਕਾ ਜਗਰਾਉਂ ਦੀ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂ ਦੇ ਬਹੁਤ ਹੀ ਖਾਸਮ ਖਾਸ ਨੌਜਵਾਨ ਨੇ, ਗੁੰਡਾ ਅਨਸਰ ਨੇ, ਜਿਨ੍ਹਾਂ ਦੀ ਬਿਰਤੀ ਗੁੰਡਾ ਬਿਰਤੀ ਕਾਰਨ ਮੇਰੇ ਤੇ ਹਮਲਾ ਕੀਤਾ ਗਿਆ ਤਾਂ ਕਿ ਮੇਰੀ ਆਵਾਜ਼ ਨੂੰ ਖਾਮੋਸ਼ ਕੀਤਾ ਜਾ ਸਕੇ। ਪਰ ਹਮਲਾ ਹੋਣ ਤੋਂ ਬਾਅਦ ਜਦੋਂ ਇਹਨਾਂ ਦਾ ਅਸੀਂ ਖੁਲਾਸਾ ਕਰਤਾ, ਹਜੇ ਐਫ ਆਈ ਆਰ ਹੋਈ ਨਹੀਂ ਸੀ, ਉਸ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਖੁਲਾਸਾ ਕਰਤਾ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਸਿਆਸੀ ਦਬਾਅ ਹੇਠ ਆ ਕੇ ਜੋ ਵੀ ਐਫ ਆਈ ਆਰ ਕੱਟੀ, ਉਹ ਅਣਪਛਾਤੇ ਵਿਅਕਤੀਆਂ ਤੇ ਕੱਟੀ। ਹਾਲਾਂਕਿ ਅਸੀਂ ਪਹਿਲਾਂ ਖੁਲਾਸਾ ਕਰ ਚੁੱਕੇ ਸੀ ਕਿ ਹਮਲਾਵਰ ਕੌਣ ਨੇ, ਬੀਬੀ ਦੇ ਬਹੁਤ ਹੀ ਖਾਸਮ ਖਾਸ ਨੇ, ਪਰ ਪੁਲਿਸ ਪ੍ਰਸ਼ਾਸਨ ਨੇ ਗੋਂਗਲੂਆਂ ਤੋਂ ਮਿੱਟੀ ਝਾੜਦੇ ਹੋਏ ਅਣਪਛਾਤੇ ਵਿਅਕਤੀਆਂ ਤੇ ਪਰਚਾ ਦਰਜ ਕਰਕੇ ਮਾਮਲੇ ਨੂੰ ਠੰਡੇ ਬਸਤੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਲੈ ਕੇ ਪੱਤਰਕਾਰ ਭਾਈਚਾਰੇ ਵਿੱਚ, ਇਨਸਾਫ ਪਸੰਦ ਲੋਕਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਅਤੇ ਇਸੇ ਨੂੰ ਲੈ ਕੇ ਅਸੀਂ ਕੱਲ੍ਹ ਛੇ ਤਰੀਕ ਨੂੰ ਕਾਮਰੇਡ ਨਛੱਤਰ ਸਿੰਘ ਭਵਨ ਨੇੜੇ ਡਾਕਟਰ ਸਰਬਜੀਤ ਦੇ ਹਸਪਤਾਲ ਦੇ ਵਿੱਚ ਸਹੀ ਬਾਰਾਂ ਵਜੇ ਇੱਕ ਮੀਟਿੰਗ ਰੱਖੀ ਹੈ। ਇਸ ਮੀਟਿੰਗ ਦੌਰਾਨ ਅਸੀਂ, ਮੈਂ ਤੁਹਾਡਾ ਆਪਣਾ ਪੱਤਰਕਾਰ ਨਸੀਬ ਸਿੰਘ ਵਿਰਕ, ਸਮੁੱਚੇ ਪੱਤਰਕਾਰ ਭਾਈਚਾਰੇ ਨੂੰ ਅਤੇ ਇਨਸਾਫ ਪਸੰਦ ਜਥੇਬੰਦੀਆਂ ਦੇ ਆਗੂਆਂ ਨੂੰ, ਇਨਸਾਫ ਪਸੰਦ ਲੋਕਾਂ ਨੂੰ, ਮੇਰੇ ਬਹੁਤ ਹੀ ਚਾਹਣ ਵਾਲਿਆਂ ਨੂੰ ਮੈਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਕਿ ਕੱਲ੍ਹ ਤੁਸੀਂ ਸਹੀ ਬਾਰਾਂ ਵਜੇ ਕਾਮਰੇਡ ਨਛੱਤਰ ਸਿੰਘ ਭਵਨ ਪਹੁੰਚੋ ਤਾਂ ਕਿ ਆਪਾਂ ਇਸ ਨੂੰ ਅਸਲੀ ਅੰਜਾਮ ਤੱਕ ਲੈ ਕੇ ਜਾ ਸਕੀਏ ਅਤੇ ਦੋਸ਼ੀਆਂ ਤੇ ਬਣਦੀ ਕਾਰਵਾਈ ਬਕਾਇਦਾ ਉਹਨਾਂ ਦੇ ਨਾਮ ਪਵਾ ਕੇ ਬਾਏ ਨੇਮ ਦਰਖਾਸਤ, ਬਾਏ ਨੇਮ ਐਫ ਆਈ ਆਰ ਕਰਵਾ ਸਕੀਏ। ਇਸ ਨੂੰ ਇਸ ਮੇਰੇ ਇਸ ਦੀ ਸੱਚ ਦੀ ਲੜਾਈ ਦੇ ਵਿੱਚ ਮੈਨੂੰ ਤੁਹਾਡੀ ਸਾ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਅਤੇ ਤਾਂ ਹੀ ਮੈਂ ਸੱਚ ਦੀ ਲੜਾਈ ਨੂੰ ਜਿੱਤ ਸਕਾਂਗਾ। ਮੈਨੂੰ ਵੀ ਪੂਰੀ ਆਸ ਹੈ ਕਿ ਮੇਰਾ ਸਮੁੱਚਾ ਪੱਤਰਕਾਰ ਭਾਈਚਾਰਾ, ਜੋ ਮੈਨੂੰ ਹੱਥੀਂ ਛਾਵਾਂ ਕਰਦੇ ਨੇ, ਮੇਰੇ ਚਾਹਣ ਵਾਲੇ ਜਾਂ ਇਨਸਾਫ ਪਸੰਦ ਲੋਕ, ਜਥੇਬੰਦੀਆਂ ਦੇ ਆਗੂ ਇਸ ਲੜਾਈ ਦੇ ਵਿੱਚ ਮੇਰਾ ਡਟ ਕੇ ਸਾਥ ਦੇਣਗੇ ਤਾਂ ਕਿ ਹਾਕਮ ਧਿਰ ਦੀਆਂ ਹਾਕਮ ਧਿਰ ਦੇ ਮਨਸੂਬਿਆਂ ਨੂੰ ਨਾਕਾਮਯਾਬ ਕੀਤਾ ਜਾ ਸਕੇ। ਇਸ ਲਈ ਮੈਂ ਇੱਕ ਵਾਰ ਫੇਰ ਅਪੀਲ ਕਰਦਾ ਹਾਂ, ਕੱਲ ਛੇ ਤਰੀਕ ਸਹੀ ਬਾਰਾਂ ਵਜੇ ਕਾਮਰੇਡ ਨਛੱਤਰ ਸਿੰਘ ਭਵਨ ਨੇੜੇ ਡਾਕਟਰ ਸਰਬਜੀਤ ਦੇ ਹਸਪਤਾਲ ਹੁਮ ਹੁਮ ਆ ਕੇ ਪਹੁੰਚੋ। ਇਸ ਤੋਂ ਬਾਅਦ ਤੁਹਾਡੇ ਪਹੁੰਚਣ ਤੋਂ ਬਾਅਦ ਆਪਾਂ ਮਾਨਯੋਗ ਐਸਐਸਪੀ ਜਗਰਾਉਂ ਦਿਹਾਤੀ ਨੂੰ ਇੱਕ ਮੈਮੋਰੰਡਮ ਪੱਤਰ ਦੇਵਾਂਗੇ ਤਾਂ ਕਿ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਸਕੇ। ਧੰਨਵਾਦ ਦੋਸਤੋ, ਮੈਨੂੰ ਪੂਰੀ ਆਸ ਹੈ ਕਿ ਤੁਸੀਂ ਇਸ ਲੜਾਈ ਦੇ ਵਿੱਚ, ਇਸ ਸੱਚ ਦੀ ਲੜਾਈ ਦੇ ਵਿੱਚ ਮੇਰਾ ਜ਼ਰੂਰ ਸਾਥ ਦਿਓਗੇ ਤੇ ਹੁਮ ਹੁਮ ਆ ਕੇ ਪਹੁੰਚੋ। ਮੈਂ ਇੱਕ ਵਾਰ ਫੇਰ ਅਪੀਲ ਕਰਦਾ ਮੇਰੇ ਪੱਤਰਕਾਰ ਭਾਈਚਾਰੇ ਨੂੰ ਤੇ ਇਨਸਾਫ ਪਸੰਦ ਜਥੇਬੰਦੀਆਂ ਦੇ ਆਗੂਆਂ ਨੂੰ, ਲੋਕਾਂ ਨੂੰ, ਇਸ ਲੜਾਈ ਦੇ ਵਿੱਚ ਪਹੁੰਚੋ ਤਾਂ ਕਿ ਆਪਾਂ ਸੱਚ ਦੀ ਲੜਾਈ ਨੂੰ ਜਿੱਤ ਸਕੀਏ। ਧੰਨਵਾਦ।